ਅੱਜ ਸਵੇਰੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਘੰਟਾ ਘਰ ਬਾਈ ਵਾਲੇ ਪਾਸੇ 9:30 ਵਜੇ ਜਿਵੇਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੁੰਦਾ ਹੈ, ਉਹਨੇ ਬਹੁਤ ਸਾਰੇ ਸਵਾਲ ਖੜੇ ਕਰਤੇ ਆ। ਪੰਥਕ ਹਲਕਿਆਂ ਦੇ ਵਿੱਚ, ਸਿੱਖ ਪੋਲਿਟਿਕਸ ਦੇ ਵਿੱਚ, ਪੰਜਾਬ ਦੇ ਦ੍ਰਿਸ਼ ਤੇ ਇਸ ਗੱਲ ਨੇ ਇੱਕ ਵੱਡਾ ਡੈਂਟ ਪਾਇਆ। ਅੱਜ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ, ਜਦੋਂ ਉਹ ਸੇਵਾਦਾਰਾਂ ਵਾਲੀ ਪੋਸ਼ਾਕ ਦੇ ਵਿੱਚ ਬਰਛਾ ਫੜ ਕੇ ਡਿਊਟੀ ਨਿਭਾ ਰਹੇ ਸੀ ਜਿਹੜੀ ਉਹਨਾਂ ਦੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸੀ, ਉਸ ਮੌਕੇ ਦੇ ਉੱਤੇ ਉਹਨਾਂ ਤੇ ਹਮਲਾ ਕੀਤਾ ਜਾਣਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਦੁਖਦਾਈ ਵਰਤਾਰਾ ਹੈ ਔਰ ਬੇਹੱਦ ਘਿਨਾਉਣਾ ਤੇ ਗਲਤ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਅਸੀਂ ਇਸ ਗੱਲ ਨੂੰ ਸਮਝਣ ਦਾ ਯਤਨ ਕਰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਤੇ ਹਮਲੇ ਤੋਂ ਬਾਅਦ ਜਿਵੇਂ ਸਿੰਘ ਸਾਹਿਬਾਨ ਨੇ ਇਹਦਾ ਨੋਟਿਸ ਲਿਆ, ਜਿਸ ਤਰੀਕੇ ਨਾਲ ਇਹਦੇ ਉੱਤੇ ਪ੍ਰਤੀਕਿਰਿਆਵਾਂ ਆਈਆਂ ਨੇ ਔਰ ਪੰਜਾਬ ਦੇ ਸੀਨ ਦੇ ਉੱਪਰ ਜਿਸ ਤਰੀਕੇ ਨਾਲ ਇਹ ਗੱਲ ਅੱਗੇ ਵਧ ਰਹੀ ਹੈ, ਉਹਨੂੰ ਕਿਵੇਂ ਲਿਆ ਜਾਵੇ। ਮੇਰੇ ਨਾਲ ਨੇ ਸਰਦਾਰ ਜਗਤਾਰ ਸਿੰਘ ਜੀ, ਸੀਨੀਅਰ ਜਰਨਲਿਸਟ ਨੇ, ਔਰ ਭਾਈ ਹਰਸਿਮਰਨ ਸਿੰਘ ਅਨੰਦਪੁਰ ਸਾਹਿਬ ਤੋਂ, ਜਿਨ੍ਹਾਂ ਦਾ ਸਿੱਖ ਸਕਾਲਰ ਵਜੋਂ ਬਹੁਤ ਸਾਰਾ ਕੰਮ ਹੈ ਔਰ ਇਹਨਾਂ ਨੇ ਘਟਨਾਵਾਂ ਨੂੰ ਸਦਾ ਨੀਝ ਲਾ ਕੇ ਤੱਕਿਆ। ਸਿੱਖ ਪੰਥ ਦੇ ਵਿੱਚ ਪਿਛਲੇ ਇੱਕ ਅਰਸੇ ਤੋਂ ਔਰ ਖਾਸ ਤੌਰ ਤੇ ਇਹਨਾਂ 2-2.5 ਮਹੀਨਿਆਂ ਦੇ ਵਿੱਚ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਤੋਂ ਚੀਜ਼ਾਂ ਸ਼ੇਪ ਲੈ ਰਹੀਆਂ ਸੀਗੀਆਂ ਔਰ 2 ਦਿਨ ਪਹਿਲਾਂ ਇੱਕ ਫੈਸਲੇ ਤੋਂ ਬਾਅਦ ਜਿਸ ਤਰ੍ਹਾਂ ਇਹ ਹਮਲਾ ਹੋਇਆ ਔਰ ਇਹਨੇ ਜਿਸ ਤਰੀਕੇ ਨਾਲ ਸਵਾਲ ਖੜੇ ਕੀਤੇ ਆ, ਸਰਦਾਰ ਜਗਤਾਰ ਸਿੰਘ ਜੀ, ਇਹਨੂੰ ਕਿਵੇਂ ਸਮਝੀਏ?
ਪਹਿਲੀ ਗੱਲ ਤਾਂ ਹੈ ਕਿ ਮੈਂ ਨਿੱਜੀ ਤੌਰ ਤੇ ਇਸ ਹਮਲੇ ਦੀ ਬਹੁਤ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ। ਇਹ ਕਿਸੇ ਵੀ ਤੇ ਇਨਸਾਨ ਤੇ ਵੀ ਅਟੈਕ ਨਹੀਂ ਹੋਣਾ ਚਾਹੀਦਾ, ਜਾਨ ਸਭ ਦੀ ਬਰਾਬਰ ਹੈਗੀ ਹੈ। ਔਰ ਖਾਸ ਕਰਕੇ ਜਦੋਂ ਇੱਕ ਵਿਅਕਤੀ, ਮੈਂ ਵਿਅਕਤੀ ਦੀ ਗੱਲ ਕਰਦਾ, ਦਰਬਾਰ ਸਾਹਿਬ ਦੇ ਦਰਵਾਜ਼ੇ ਤੇ ਪੰਥ ਦਾ ਸੇਵਾਦਾਰ ਬਣ ਕੇ ਖੜਾ ਹੋਵੇ, ਉਹ ਤੇ ਅਟੈਕ ਕਰਨਾ ਹੋਰ ਵੀ ਨਿੰਦਣਯੋਗ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅੱਜ ਹਮਲਾ ਹੋਇਆ ਜਦੋਂ ਉਹ ਸੇਵਾਦਾਰ ਦੀ ਯੂਨੀਫਾਰਮ ਪਾ ਕੇ ਬਰਛਾ ਫੜ ਕੇ, ਕਿ ਉਹ ਖੜੇ ਹੋ ਨਹੀਂ ਸਕਦੇ, ਇਸ ਕਰਕੇ ਬੈਠੇ ਸੀਗੇ। ਇੱਕ ਪਾਸੇ ਸੁਖਬੀਰ ਸਿੰਘ ਜੀ ਤੇ ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ। ਇਹ 2 ਦਿਨ ਇਹਨਾਂ ਦੀ ਡਿਊਟੀ ਲੱਗੀ ਸੀਗੀ, ਤਨਖਾਹ ਲੱਗੀ ਸੀ ਇੱਥੇ ਇਹ ਸੇਵਾ ਨਿਭਾਉਣ ਦੀ। ਸੇਵਾ ਆਪਣੇ ਆਪ 'ਚ ਵੈਸੇ ਬਹੁਤ ਵੱਡੀ ਹੁੰਦੀ ਹੈ, ਤੇ ਉੱਥੇ ਇਹਨਾਂ ਤੇ ਕੋਸ਼ਿਸ਼ ਕੀਤੀ ਇਹਨਾਂ ਨੂੰ ਜਾਨੋਂ ਮਾਰਨ ਦੀ। ਇਹ ਜਦੋਂ ਤੋਂ ਮਿਲੀਟੈਂਸੀ ਸ਼ੁਰੂ ਹੋਈ ਹੈ, ਇਹ ਦੂਜਾ ਕੇਸ ਹੈ ਰੰਧਾਵਾ ਜੀ।
ਜੀ।
ਪਹਿਲਾ ਕੇਸ ਸੀਗਾ ਅਵਤਾਰ ਸਿੰਘ ਅਟਵਾਲ, DIG Jalandhar range. ਉਹਨੂੰ ਇਸੇ ਹੀ ਥਾਂ ਤੇ ਐਗਜ਼ੈਕਟ ਜਦੋਂ ਬਾਹਰ ਨਿਕਲ ਰਿਹਾ ਸੀਗਾ, ਉਹਨੂੰ ਗੋਲੀ ਮਾਰੀ ਗਈ ਸੀ। ਤੇ ਗੋਲੀ ਮਾਰਨ ਵਾਲੇ ਆਪਣੇ ਭਾਈ ਰਾਮ ਸਿੰਘ ਚੁਲੰਦਾ ਤੇ ਉਹਨਾਂ ਦੇ ਸਾਥੀ ਭਾਈ ਨੇ ਮੇਜਰ ਸਿੰਘ ਨਾਗੋਕੇ, ਉਹਨੇ ਆਪ ਗੋਲੀ ਚਲਾਈ ਸੀਗੀ। ਤੇ ਉਦੋਂ ਇੱਕ ਸ਼ੌਕ ਸੀ ਕਿ ਘੱਟੋ ਘੱਟ ਇਸ ਥਾਂ ਤੇ ਇਹ ਐਕਸ਼ਨ ਨਹੀਂ ਸੀ ਹੋਣਾ ਚਾਹੀਦਾ, ਤੇ ਉਸ ਐਕਸ਼ਨ ਨੂੰ ਹਰ ਇੱਕ ਨੇ, ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕੰਡੈਮ ਕੀਤਾ ਸੀ। ਤੇ ਨਿੱਜੀ ਲੈਵਲ ਤੇ ਜਦੋਂ ਮੈਂ ਵੀ ਪਤਾ ਕੀਤਾ, ਪੰਜਾਬ ਕਵਰ ਕਰਦਾ ਸੀਗਾ, ਤੇ ਸੰਤ ਜਰਨੈਲ ਸਿੰਘ ਹੋਰਾਂ ਨੇ ਕਿਹਾ ਵੀ ਮੈਂ ਤਾਂ ਕਰਾਇਆ ਨਹੀਂ। ਫਿਰ ਹੌਲੀ ਹੌਲੀ ਬੜਾ ਕੁਝ ਬਾਹਰ ਆਇਆ ਸੀ, ਹੁਣ ਤਾਂ ਪੂਰੀ ਤਰ੍ਹਾਂ ਬਾਹਰ ਆ ਗਿਆ। ਰਾਦਰ ਉਹਦੀ ਸਟੋਰੀ ਨਰੈਣ ਸਿੰਘ ਦੀ, ਜਿਹਨੇ ਅੱਜ ਅਟੈਕ ਕੀਤੇ, ਦੀ ਆਪਣੀ ਕਿਤਾਬ ਦੇ ਵਿੱਚ ਲੇਟੈਸਟ ਦੇ ਵਿੱਚ ਹੈ। ਇਹ ਬੜਾ ਕਮਾਲ ਦਾ ਦੁਖਾਂਤ ਹੈ। ਪਹਿਲੀ ਵਾਰ ਪੂਰੀ ਡਿਟੇਲ ਜੇ ਅਟਵਾਲ ਦੇ ਕੇਸ ਦੀ ਬਾਹਰ ਆਈ ਹੈ ਤੇ ਨਰੈਣ ਦੀ ਆਪਣੀ ਕਿਤਾਬ ਦੇ ਵਿੱਚ ਹੈ। ਕਿਤਾਬ ਹੁਣੇ 15 ਦਿਨ ਪਹਿਲਾਂ, 20 ਦਿਨ ਪਹਿਲਾਂ ਬਾਹਰ ਆਈ ਹੈ, ਮੇਰੇ ਕੋਲ ਕਾਪੀ ਆਈ ਹੈ ਉਹਦੀ, ਉਹਦੇ ਵਿੱਚ ਮੈਂਸ਼ਨਡ ਹੈ। ਉਸੇ ਹੀ ਥਾਂ ਤੇ ਨਰੈਣ ਸਿੰਘ ਚੌੜਾ ਨੇ ਸੁਖਬੀਰ ਸਿੰਘ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਹੁਣ ਇਹਦੇ ਮੋਟਿਵ ਕੀ ਹੈ, ਇਹ ਬਾਹਰ ਆਏਗਾ ਕਿ ਨਹੀਂ ਮੈਂ ਕਹਿ ਨਹੀਂ ਸਕਦਾ, ਲੇਕਿਨ ਹੁਣ ਨਰੈਣ ਸਿੰਘ ਚੌੜਾ ਕੌਣ ਹੈ, ਹਰਸਿਮਰਨ ਜੀ ਜ਼ਿਆਦਾ ਚਾਨਣਾ ਪਾ ਦੇਣਗੇ ਬਾਅਦ ਦੇ ਵਿੱਚ। ਮੈਂ ਤਾਂ ਮੋਟੀ ਜਿਹੀ ਗੱਲ ਕਰਦਾ, 70 ਸਾਲ ਦੀ ਉਮਰ ਹੈ, 70 ਸਾਲ ਦੀ ਉਮਰ ਵਾਲੇ ਬੰਦੇ ਤੋਂ ਇਹ ਸੋਚਿਆ ਨਹੀਂ ਜਾਂਦਾ ਹੁੰਦਾ ਕਿ ਕੋਈ ਐਕਸ਼ਨ ਕਰੇਗਾ। ਔਰ ਪਿਸਟਲ ਵੀ ਉਹਦੇ ਕੋਲ 9 mm ਸੀ, ਡੈਡਲੀ ਵੈਪਨ ਹੈ। ਜੇਬ ਚੋਂ ਕੱਢਿਆ ਤੇ ਉਸ ਵੇਲੇ ਸਿਕਿਉਰਿਟੀ ਵਾਲਾ ਜਿਹੜਾ ਨਾਲ ਖੜਾ ਸੀ ਸੁਖਬੀਰ ਹੋਰਾਂ ਦੇ, ਉੱਥੇ ASI Amritsar ਦਾ ਪੋਸਟਡ ਸੀਗਾ, ਤੇ ਉਹਨੇ ਜੱਫਾ ਪਾ ਲਿਆ ਤੇ ਜਦੋਂ ਇਹ ਤੋਂ ਰਿਵਾਲਵਰ ਖੋਹਣ ਲੱਗੇ ਪਿਸਟਲ, ਤੇ ਉਦੋਂ ਗੋਲੀ ਚੱਲੀ ਹੈ। ਫਿਰ ਬਾਕੀ ਵੀ ਪੈ ਗਏ ਇਹਨੂੰ, ਉਸ ਰੌਲੇ 'ਚ ਗੋਲੀ ਚੱਲੀ ਹੈ।
ਨਹੀਂ, ਗੋਲੀ ਇੰਜ ਲੱਗਦਾ ਜਿਵੇਂ ਗੋਲੀ ਉਹ ਚਲਾ ਰਿਹਾ ਸੀ ਜਦੋਂ ਉਹਨੇ ਹੱਥ ਫੜ ਕੇ ਤਾਂ ਕਰ।
ਨਹੀਂ, ਉਹਨੇ ਪਿਸਟਲ ਨਹੀਂ, ਮੈਂ ਬਹੁਤ ਡਿਟੇਲ 'ਚ ਦੇਖੀ ਹੈ, ਲਗਾਤਾਰ ਵੀਡੀਓ ਆ ਰਹੀ ਹੈ, ਵੱਡੀ ਕਰਕੇ ਐਨਲਾਰਜ ਕਰਕੇ ਆ ਰਹੀ ਹੈ ਸਾਰੀ, ਤੁਹਾਡੇ ਇੰਸਟਾਗ੍ਰਾਮ ਤੇ ਸਾਰੀ ਪਈ ਹੈ।
ਜੀ ਠੀਕ ਹੈ।
ਉਹਨੇ ਪਿਸਟਲ ਕੱਢੀ, ਮੈਂ 4-5 ਵਾਰੀ ਦੇਖੀ ਇਸੇ ਕਰਕੇ, ਮੈਂ ਕਿਹਾ ਦੇਖਾਂ ਸਹੀ ਵੀ ਗੋਲੀ ਕਿਸ ਵੇਲੇ ਚੱਲੀ ਆ। ਮੈਂ ਹੁਣ ਹੀ ਦੇਖ ਕੇ ਹਟਿਆ 5 ਮਿੰਟ ਪਹਿਲਾਂ ਆਪਣੀ ਗੱਲ ਕਰਨ ਤੋਂ ਦੁਬਾਰਾ। ਫਿਰ ਉਹਨੇ ਪਿਸਟਲ ਚੋਂ ਗੋਲੀ ਕੱਢੀ, ਉਸੇ ਵੇਲੇ ਹੀ ਉਹ ASI ਨੇ ਦੇਖ ਲਿਆ ਤੇ ਉਹਨੇ ਇਹਦਾ ਹੱਥ ਫੜ ਕੇ ਉੱਪਰ ਨੂੰ ਕਰਤਾ, ਨਾਲ ਬਾਕੀ ਦੋ ਜਣੇ ਹੋਰ, ਉਹਨਾਂ ਨੇ ਕਿਹਾ ਜੱਫਾ ਪਾ ਲਿਆ। ਉਦੋਂ ਗੋਲੀ ਚੱਲਦੀ ਹੈ, ਗੋਲੀ ਪਹਿਲਾਂ ਨਹੀਂ ਚੱਲੀ। ਬਹੁਤ ਡੈਡਲੀ ਵੈਪਨ ਹੈ, ਸੁਖਬੀਰ ਹੋਰਾਂ ਦਾ ਬਚਾਅ ਹੋ ਗਿਆ, ਵੱਡੀ ਗੱਲ ਇਹ ਹੈ। ਹੁਣ ਉਸ ਥਾਂ ਤੇ ਇਹ 70 ਸਾਲ ਦੀ ਉਮਰ ਹੋਵੇ ਬੰਦੇ ਦੀ, ਤੇ ਆਲਮੋਸਟ ਦੂਜੇ ਤੀਜੇ ਦਿਨ ਹੀ ਇਹ ਲੋਕ ਦਰਬਾਰ ਸਾਹਿਬ ਜਾਣ ਵਾਲੇ ਹੈਗੇ ਆ। ਇਹ ਮਿਲੀਟੈਂਸੀ ਚ ਪ੍ਰੀ ਬਲੂ ਸਟਾਰ ਦੇ ਵਿੱਚ ਆਇਆ ਸੀ ਤੇ ਮੁੜ ਕੇ ਅਕਾਲ ਫੈਡਰੇਸ਼ਨ ਨਾਲ ਇਹ ਐਸੋਸੀਏਟ ਹੋ ਗਿਆ। ਕੰਵਰ ਸਿੰਘ ਧਾਮੀ ਤੋਂ ਬਾਅਦ ਇਹਨੇ ਅਕਾਲ ਫੈਡਰੇਸ਼ਨ ਦਾ ਕਨਵੀਨਰ ਬਣ ਗਿਆ ਸੀ। ਤੇ ਫਿਰ ਬਾਅਦ ਦੇ ਵਿੱਚ ਨਾਂ ਆਇਆ ਜਦੋਂ ਇਹ ਬੁੜੈਲ ਜੇਲ੍ਹ ਵਾਲੀ ਸੁਰੰਗ ਪੱਟੀ ਗਈ, ਜਗਤਾਰ ਸਿੰਘ ਹਵਾਰਾ ਹੋਰਾਂ ਦਾ ਉਸ ਕੇਸ 'ਚ ਅੰਦਰ ਰਿਹਾ, ਤਾਂ ਮੇਰਾ ਖਿਆਲ ਹੈ 2018 ਦੇ ਵਿੱਚ ਇਹਦੀ ਜ਼ਮਾਨਤ ਹੋ ਗਈ ਸੀ। ਤੇ ਇਹ ਡਬਲ MA SGPC ਦਾ ਪ੍ਰਚਾਰਕ ਰਿਹਾ ਪਹਿਲਾਂ, ਤਾਂ ਇਸ ਕਰਕੇ ਜਿਹੜੇ SGPC ਵਾਲੇ ਆ ਉਹ ਤਾਂ ਬਹੁਤ ਲੋਕ ਜਾਣਦੇ ਆ ਅਦਰਵਾਈਜ਼ ਵੀ। ਤੇ ਕਿਤਾਬਾਂ ਮੈਂ ਕਿਹਾ 5 ਕੇ 6 ਕਿਤਾਬਾਂ ਲਿਖੀਆਂ, ਪੰਥਕ ਦਸਤਾਵੇਜ਼, ਸਿੰਘ ਗਰਜ, ਆ ਮੇਰੇ ਕੋਲ ਇੱਕ ਪਈ ਹੈ ਖਾਲਿਸਤਾਨ ਵਿਰੁੱਧ ਸਾਜ਼ਿਸ਼, latest ਆਈ ਹੈ। ਇਹ ਪੜ੍ਹਨ ਲਿਖਣ ਵਾਲਾ ਬੰਦਾ ਹੋਵੇ, 70 ਸਾਲ ਦੀ ਉਮਰ ਹੋਵੇ, ਉਹ ਕਿਵੇਂ ਮੋਟੀਵੇਟ ਹੋ ਗਿਆ, ਕਿਹਨੇ ਮੋਟੀਵੇਟ ਕੀਤਾ ਇਸ ਇਹੋ ਜਿਹੇ ਐਕਸ਼ਨ ਵਾਸਤੇ, ਮੇਰੀ ਤਾਂ ਸਮਝ ਤੋਂ ਬਾਹਰ ਹੈ।
ਤਾਂ ਮੈਂ ਕਹਿ ਰਿਹਾ ਕਿ ਇਹਦੀ ਬਹੁਤ ਹਾਈ ਲੈਵਲ ਤੇ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਅਸਲੀਅਤ ਸਾਹਮਣੇ ਆਉਣੀ ਚਾਹੀਦੀ ਹੈ। ਪਰ ਦੁਖਾਂਤ ਤਾਂ ਇਹ ਹੈ ਕਿ ਅਸਲੀਅਤ ਸਾਡੇ ਬਹੁਤ ਕੁਝ ਦੀ ਬਾਹਰ ਆਈ ਨਹੀਂ। ਜਿਵੇਂ ਮੈਂ ਗੱਲ ਕੀਤੀ ਵੀ ਅਟਵਾਲ ਦੀ ਕਿਲਿੰਗ ਦੀ ਜਿਹੜੀ ਅਸਲੀਅਤ ਸੀਗੀ, ਉਹ ਵੀ ਕਦੇ ਬਾਹਰ ਨਹੀਂ ਸੀ ਆਈ ਪੂਰੀ ਤਰ੍ਹਾਂ, ਇਸ ਕਿਤਾਬ ਦੇ ਵਿੱਚ ਹੈ। ਸੋ ਇਹ ਬਹੁਤ ਕੁਝ ਹੈ ਜਿਹੜਾ ਬਾਹਰ ਆਉਣਾ ਚਾਹੀਦਾ। ਲੇਕਿਨ ਮੈਂ ਇਸ ਗੱਲੋਂ ਹੈਰਾਨ ਹੈ ਕਿ ਜਿਸ ਕੇਸ ਨੂੰ ਪੂਰੀ ਤਰ੍ਹਾਂ ਬਾਹਰ ਨਰੈਣ ਨੇ ਖੁਦ ਲਿਆਂਦਾ ਹੈ, ਉਸੇ ਹੀ ਥਾਂ ਤੇ ਇਹਨੇ ਖੁਦ ਹੀ ਐਕਸ਼ਨ ਕੀਤਾ। ਇਹ ਸਮਝ ਤੋਂ ਬਾਹਰ ਆ। ਬਾਕੀ ਹਰਸਿਮਰਨ ਜੀ ਅੱਗੇ ਦੱਸ ਸਕਦੇ ਵੀ ਹੋਇਆ ਕੀ ਹੈ।
ਭਾਈ ਹਰਸਿਮਰਨ ਸਿੰਘ ਜੀ, ਜਦੋਂ ਨਰਾਇਣ ਸਿੰਘ ਚੌੜਾ ਇਹ ਮਨ ਬਣਾ ਕੇ ਆਇਆ ਹੋਊਗਾ ਕਿ ਮੈਂ ਇਸ ਜਗ੍ਹਾ, ਕਿਉਂਕਿ ਉਹ ਕੋਈ ਇਹੋ ਜਿਹਾ ਇਹ ਬੰਦਾ ਤਾਂ ਹੈ ਨਹੀਂ ਜਿਹੜਾ ਬੰਦਾ ਇੰਨੀਆਂ ਕਿਤਾਬਾਂ ਲਿਖਦਾ ਹੈ, ਘੱਟੋ ਘੱਟ ਉਹਦੇ ਬ੍ਰੇਨ ਨੂੰ ਕੋਈ ਕਿਵੇਂ ਕੈਪਚਰ ਕਰ ਸਕਦਾ ਹੈ, ਇੰਜ ਤਾਂ ਹੈ ਨਹੀਂ। ਇਹ ਵਿਅਕਤੀ ਦਰਬਾਰ ਸਾਹਿਬ 2 ਦਿਨ ਤੋਂ ਲਗਾਤਾਰ ਆ ਰਿਹਾ ਸੀਗਾ, ਜਿਸ ਤਰ੍ਹਾਂ ਦੀ ਖਬਰ ਹੈ। ਹੁਣੇ ਮੈਂ ਅਰਪਿਤ ਸ਼ੁਕਲਾ ਜੀ ਨੂੰ ਸੁਣ ਰਿਹਾ ਸੀ ਜਿਹੜੇ ਲਾਅ ਐਂਡ ਆਰਡਰ ਦੇ ਡੀਜੀਪੀ ਨੇ, ਔਰ ਉਹ ਕਹਿ ਰਹੇ ਸੀ ਵੀ ਇਹ ਤੇ 21 ਕੇਸ ਨੇ, 21 ਕੇਸ ਦਰਜ ਨੇ। ਹੁਣ ਮੈਂ ਤੁਹਾਡੇ ਤੋਂ ਜੇ ਇਹ ਸਮਝਾਂ ਕਿ ਜਿਸ ਵਿਅਕਤੀ ਨੂੰ ਪੰਥਕ ਪਰੰਪਰਾਵਾਂ ਦਾ ਪਤਾ ਹੈ, ਜਿਹਨੂੰ ਦਰਬਾਰ ਸਾਹਿਬ ਦੀ ਅਹਿਮੀਅਤ ਦਾ ਪਤਾ ਹੈ, ਤੇ ਉਹ ਬੰਦਾ ਇਸ ਤਰ੍ਹਾਂ ਦਾ ਘਿਨਾਉਣਾ ਕੰਮ ਕਰ ਰਿਹਾ, ਇਹ ਤੁਹਾਡੀ ਸਮਝ ਤੋਂ ਕਿਵੇਂ ਤੁਸੀਂ ਇਹਨੂੰ ਦੇਖ ਰਹੇ ਹੋ? ਇਹ ਸਾਰੇ ਵਰਤਾਰੇ ਦੇ ਵਿੱਚ ਹੈ ਕੀ?
ਅੱਜ ਜੋ ਕੁਛ ਦਰਬਾਰ ਸਾਹਿਬ ਦੇ ਵਿੱਚ ਜਿਸ ਦੀ ਆਪਾਂ ਗੱਲ ਕਰ ਰਹੇ ਹਾਂ, ਜੋ ਇੰਸੀਡੈਂਟ ਵਾਪਰਿਆ ਨਾ ਜੀ, ਇਹਦੇ ਤਿੰਨ ਚਾਰ ਪਹਿਲੂ ਨੇ ਭਾਈ ਸਾਹਿਬ। ਇੱਕ ਤਾਂ ਨਰਾਇਣ ਸਿੰਘ ਚੌੜਾ ਐਜ਼ ਏ ਕ੍ਰਿਮੀਨਲ ਜਿਹੜਾ ਅੱਜ ਉਹਨੇ ਕ੍ਰਾਈਮ ਕੀਤਾ ਜਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਮਾਰਨ ਦੀ, ਇੱਕ ਤਾਂ ਇਹ ਖੜਾ ਜੀ। ਦੂਸਰਾ ਤੁਸੀਂ ਉਸਦੇ ਜਦੋਂ ਜਗਤਾਰ ਭਾਜੀ ਨੇ ਸਾਰਾ ਉਸ ਦੀਆਂ ਜਿਹੜੀਆਂ ਸਾਰੀਆਂ ਪਿਛਲੀਆਂ ਦੱਸੀਆਂ ਨੇ, ਖੜਕੂ ਲਹਿਰ ਦੀਆਂ ਅਟਵਾਲ ਦੀ ਘਟਨਾ ਦੱਸੀ ਹੈ, ਉਹ ਸਾਰਾ ਕੁਝ ਦੱਸਿਆ, ਪਰੰਪਰਾਵਾਂ ਬਾਰੇ ਦੱਸਿਆ ਜਾਂ ਹੋਇਆ। ਲੇਕਿਨ ਮੈਂ ਇਸ ਨੂੰ ਇਸ ਤਰੀਕੇ ਦੇਖਦਾ ਰੰਧਾਵਾ ਜੀ ਕਿ ਸਿੱਖ ਸੰਘਰਸ਼ੀ ਲਹਿਰ ਦਾ ਕਰੈਕਟਰ ਹੈ ਜਿਹੜਾ ਕਿ ਪਿਛਲੇ ਕਿਸੇ 40 40 40 45 ਸਾਲ ਤੋਂ ਲਗਾਤਾਰ ਇਸ ਦੇ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਇਨਵੋਲਵਡ ਹੈ, ਐਕਟਿਵਿਸਟ ਵੀ ਹੈ, ਜੇਲ੍ਹ 'ਚ ਵੀ ਗਿਆ, ਅੱਜ ਵੀ ਕੇਸ ਚੱਲਦੇ ਨੇ, ਔਰ ਕਿਸ ਤਰੀਕੇ ਨਾਲ ਉਹ ਅੱਗੇ ਜਾ ਕੇ ਸੈਮੀਨਾਰਸ ਵੀ ਕਰਾਉਂਦਾ ਹੈ, ਅਕਾਲ ਤਖਤ ਸਾਹਿਬ ਬਾਰੇ ਵੀ ਉਸ ਦੀ ਸਾਰੀ ਇੱਕ ਪਕੜ ਹੈ, ਇਹ ਸਾਰਾ ਕਰਦਾ ਹੈ ਨਾ ਜੀ। ਤਾਂ ਇਹਦੇ ਪਿੱਛੇ ਜੋ ਹਿਸਟਰੀ ਖੜੀ ਹੈ ਨਾ ਜੀ, ਉਹ ਬੜੀ ਇੰਪੋਰਟੈਂਟ ਹੈ। ਇਸ ਕਰਕੇ ਇੰਪੋਰਟੈਂਟ ਹੈ ਕਿ ਅਸੀਂ ਜਿਹੜੇ ਜਿਹੜੇ ਲੋਕ, ਜਿਹਨੂੰ ਮੈਂ ਅਕਾਲ ਫੈਡਰੇਸ਼ਨ ਦੀ ਗੱਲ ਭਾਸ਼ਾ ਵੀ ਕੀਤੀ ਹੈ, ਉਹ ਸੀਗਾ ਅਕਾਲ ਫੈਡਰੇਸ਼ਨ, ਉਸ ਤੋਂ ਪਾਕਿਸਤਾਨ 'ਚ ਵੀ ਗਿਆ ਹੈ, ਉਸ ਤੋਂ ਬਾਅਦ ਬਾਹਰ ਵੀ ਆਇਆ, ਕੇਸ ਵੀ ਬਣੇ ਨੇ, ਔਰ ਕਈ ਤਰੀਕੇ ਨਾਲ ਇਹਦੇ 'ਚ ਕਈ ਇੰਟਰੋਗੇਸ਼ਨ ਜੋ ਹਵਾਰਾ ਜੇ ਹੈਗੇ ਨੇ, ਜਗਤਾਰ ਸਿੰਘ ਹਵਾਰਾ ਦੀ ਜਿਹੜੀ ਭੂਮਿਕਾ ਵੀ ਹੈ ਜੇਲ੍ਹ ਬ੍ਰੇਕ ਇੰਸੀਡੈਂਟ ਦੇ ਵਿੱਚ। ਮੈਂ ਸਮਝਦਾ ਜੀ ਕਿ ਇਹ ਭਾਵੇਂ ਜਿਸ ਜਥੇਦਾਰ ਸਾਹਿਬ ਨੇ ਵੀ ਗੱਲ ਕੀਤੀ ਹੈ, ਅਸੀਂ ਜਿਹੜੀ ਉਹ ਫੇਸ ਵੈਲਿਊ ਤੇ ਅਸੀਂ ਇਨਕੁਆਇਰੀ ਵੀ ਕਰ ਜਾਂਦੇ ਹਾਂ, ਉਹਦੀ ਜਿਹੜੀ ਕ੍ਰਾਈਮ ਦੀ ਜਿਹੜੀ ਪੋਟੈਂਸੀ ਹੈ ਉਸ ਨੂੰ ਜਿਹੜੀ ਉਹ ਗੰਭੀਰਤਾ ਉਸ ਨੂੰ ਵੇਖਦੇ ਹਾਂ, ਪਰ ਮੈਂ ਇਸ ਨੂੰ ਇਸ ਤਰ੍ਹਾਂ ਵੇਖਦਾ ਕਿ ਠੀਕ, ਨੋ ਡਾਊਟ ਇਹਦਾ ਜਿਹੜਾ ਇਹ ਐਕਸ਼ਨ ਗਲਤ ਹੈ, ਇਹਦੀ ਨਿੰਦਿਆ ਕਰਨੀ ਚਾਹੀਦੀ ਹੈ, ਇੱਕ ਗੱਲ। ਦੂਸਰੀ ਗੱਲ ਇਹ ਰੰਧਾਵਾ ਕਿ 44 45 ਸਾਲ ਦੇ ਵਿੱਚ ਇਤਨਾ ਸੰਘਰਸ਼ ਲੜਨ ਦੇ ਬਾਵਜੂਦ ਇਹ ਧਾਰਾ ਜਿਹੜੀ ਹੈ ਨਾ ਤਾਂ ਆਰਗੇਨਾਈਜ਼ ਹੋ ਸਕੀ, ਨਾ ਸੱਤਾ ਦੇ ਨੇੜੇ ਜਾ ਸਕੀ, ਲਗਾਤਾਰ ਸੰਘਰਸ਼ ਕਰਦੀ ਆ ਰਹੀ ਹੈ। ਔਰ ਕਿਸ ਤਰੀਕੇ ਨਾਲ ਜੋ ਵੀ ਐਕਸੀਡੈਂਟ, ਜੋ ਵੀ ਐਕਸਪੀਰੀਅੰਸ ਕੀਤੇ, ਐਕਸਪੈਰੀਮੈਂਟ ਕੀਤੇ ਗਏ, ਚਾਹੇ ਚੱਬਾ ਕਾਨਫਰੰਸ ਹੈ, ਚਾਹੇ ਕੌਮੀ ਇਨਸਾਫ ਮੋਰਚਾ ਹੈ, ਚਾਹੇ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਸਾਰਾ ਤਜਰਬਾ ਕੀਤਾ ਜਾ ਰਿਹਾ ਨਾ, ਉਹ ਸਾਰੀ ਫੇਲਿਅਰ ਹੈ। ਉਸ ਫੇਲਿਅਰ ਦੀ ਨਿਰਾਸ਼ਤਾ ਉਸ ਦੇ ਐਕਸ਼ਨ 'ਚ ਝਲਕਦੀ ਹੈ। ਔਰ ਜਦੋਂ ਸਿੰਘ ਸਾਹਿਬ ਉਸ ਨੂੰ ਇਸ ਤਰ੍ਹਾਂ ਕਰਦੇ ਨੇ ਕਿ ਇੱਕ ਮਤਲਬ ਉਹਨਾਂ ਨੇ ਜਥੇਦਾਰ ਸਾਹਿਬ ਨੇ ਜੋ ਅਕਾਲੀ ਦਲ ਆਗੂਆਂ ਦੀ ਇੱਕ ਤਰ੍ਹਾਂ ਕੀਤੀ ਹੈ, ਉਹਦਾ ਅਕਾਲੀ ਦਲ ਖੜਾ ਕਰਨ ਦਾ ਯਤਨ ਕੀਤਾ ਗਿਆ ਹੈ। ਦੂਸਰੇ ਪਾਸੇ ਜੋ ਇਹ ਧਾਰਾ ਜਿਹੜੀ ਖਿੰਡੀ ਹੋਈ ਹੈ ਔਰ ਬੜੀ ਸੰਘਰਸ਼ੀਲ ਲਗਾਤਾਰ ਕਰਦੀ ਆ ਰਹੀ ਹੈ, ਉਹ ਕਿਸੇ ਤਰੀਕੇ ਅਕਾਲ ਤਖਤ ਜਥੇਦਾਰ ਸਾਹਿਬ ਉਸ ਪਾਸੇ ਨਹੀਂ ਧਿਆਨ ਦੇ ਰਹੇ ਜਾਂ ਉਹਨੂੰ ਨਹੀਂ ਕੀਤਾ ਗਿਆ ਕਿ ਉਸ ਧਾਰਾ ਦੇ ਇਸ ਸਿਰਫ ਨਰੈਣ ਸਿੰਘ ਚੌੜੇ ਦੀ ਗੱਲ ਨਹੀਂ ਹੈਗੀ, ਹੋਰ ਬਹੁਤ ਲੋਕ ਨੇ ਜਿਹੜੇ ਕਿ ਇਸ ਵਿੱਚ ਸ਼ਹੀਦ ਵੀ ਹੋ ਗਏ, ਉਹਨਾਂ ਦੇ ਪਰਿਵਾਰ ਨੇ। ਔਰ ਜਿਹੜੀ ਸਿੰਘ ਸਾਹਿਬ ਨੇ ਯਤਨ ਕੀਤੇ, ਦੱਸਿਆ ਉੱਥੇ ਕਿ 25,000 ਲਾਸ਼ਾਂ ਜਿਹੜੀਆਂ ਸਾਰੇ ਖਾਲੜਾ ਸਾਹਿਬ ਖੜੇ ਨੇ, ਸਾਰੇ ਖੜੇ ਨੇ ਜੀ। ਸੋ ਮੇਰਾ ਕਹਿਣ ਦਾ ਭਾਵ ਕੀ ਹੈ ਜਥੇਦਾਰ ਜੀ ਕਿ ਉਸ ਦਾ ਪ੍ਰਤੀਨਿਧ, ਗੁੱਸੇ ਦਾ ਪ੍ਰਤੀਨਿਧ, ਫਰਸਟ੍ਰੇਸ਼ਨ ਦਾ ਪ੍ਰਤੀਨਿਧ ਨਰੈਣ ਸਿੰਘ ਚੌੜਾ ਹੈ। ਉਹਦਾ ਐਕਸ਼ਨ ਗਲਤ ਹੈ, ਠੀਕ ਹੈ, ਉਹ ਕੋਰਟ ਫੈਸਲਾ ਕਰਨਾ, ਲੇਕਿਨ ਮੈਂ ਸਮਝਦਾ ਕਿ ਜਿਹੜਾ ਵਰਟੀਕਲ ਸੋਚ ਦਾ ਔਰ ਡਿਸਟ੍ਰਿਕਟ ਕੋਰਟ ਦਾ ਪਰਸੈਪਸ਼ਨ ਦਾ ਵਰਟੀਕਲ ਸਪਲਿਟ ਹੋ ਗਿਆ ਹੈ। ਉਹ ਸਿੱਖਾਂ ਦੇ ਵਿੱਚ ਦੋ ਧਾਰਾਵਾਂ ਨੇ ਨਾ, ਜੇ ਤੁਸੀਂ ਦੋ ਦਿਨ ਦੇ ਰਿਐਕਸ਼ਨ ਦੇਖ ਲਓ, ਕੁਝ ਕਹਿੰਦਾ ਕਿ ਰਾਜਨੀਤਿਕ ਸਜ਼ਾ ਨਹੀਂ ਮਿਲੀ, ਕੁਝ ਕਹਿ ਰਹੇ ਨੇ ਕਿ ਉਹਨੂੰ ਸਦਾ ਲਈ ਅਕਾਲੀ ਤੋਂ ਬਾਹਰ ਕੱਢਣਾ ਚਾਹੀਦਾ, ਇਹ ਧਾਰਾ ਹੈ। ਦੂਸਰੀ ਧਾਰਾ ਕਹਿੰਦੀ ਠੀਕ ਹੋ ਗਿਆ, ਉਹ ਨਿਮਰ ਹੋ ਗਿਆ, ਸਾਰਾ ਕੁਝ ਭੁਗਤ ਰਿਹਾ ਸਾਰਾ ਕੁਝ। ਇਸ ਐਕਸ਼ਨ ਨੇ ਕੁਐਸਚਨ ਉਠਾ ਦਿੱਤੇ ਨੇ ਕਿ ਜੋ ਧਾਰਾ ਜਿਹੜੀ ਸੰਘਰਸ਼ ਲੜਦੀ ਆ ਰਹੀ ਹੈ, ਉਸ ਦਾ ਧਾਰਾ ਕੀ ਬਣਿਆ ਹੋਇਆ ਹੈ, ਉਹ ਕਿੱਥੇ ਨੇ ਲੋਕ? ਉਹ ਕਦੇ ਚੱਬੇ ਕਾਨਫਰੰਸ ਇਕੱਠੇ ਹੁੰਦੇ ਨੇ, ਕਦੇ ਕੌਮੀ ਇਨਸਾਫ ਮੋਰਚੇ ਇਕੱਠੇ ਹੁੰਦੇ ਨੇ, ਕਦੇ ਅੰਮ੍ਰਿਤਪਾਲ ਸਿੰਘ ਦੇ ਕੋਲ ਆ ਜਾਂਦੇ ਨੇ, ਕਦੇ ਦੀਪ ਸਿੱਧੂ ਦੇ ਕੋਲ ਆ ਜਾਂਦੇ ਨੇ। ਸੋ ਸਾਰਾ ਇਹਨਾਂ ਅੰਡਰ ਕਰੰਟ ਹੈ ਨਾ, ਇਹ ਉਹ ਅੰਡਰ ਕਰੰਟ ਨੂੰ ਸਮਝਣ ਦੀ ਲੋੜ ਹੈ। ਇਸ ਲਈ ਜਥੇਦਾਰ ਸਾਹਿਬ ਨੇ ਜੇ ਗੱਲ ਕੀਤੀ, ਉੱਥੇ ਛੇੜੀ ਹੈ ਗੱਲ। ਦੇਖੋ, ਮੈਂ ਇਸ ਗੱਲ ਦਾ ਜੋ ਮੈਂ ਗੱਲ ਕਰ ਰਿਹਾ, ਮੈਂ ਜਥੇਦਾਰ ਸਾਹਿਬ ਦੇ ਹੀ ਹਵਾਲੇ ਨਾਲ ਕਹਿ ਰਿਹਾ ਕਿ ਉਹਨਾਂ ਨੇ ਉੱਥੇ ਛੇੜੀਆਂ ਗੱਲਾਂ ਹੈ, ਲਾਸ਼ਾਂ ਦੀ ਛੇੜੀਆਂ ਗਈਆਂ, ਪੰਥਕ ਹਿੱਤਾਂ ਦੀ ਗੱਲ ਛੇੜੀ ਹੈ। This is the point ਮੈਂ ਕਹਿਣਾ ਚਾਹੁੰਦਾ ਜੀ।
ਸਰ ਜਗਤਾਰ ਸਿੰਘ ਜੀ, ਪਹਿਲੀ ਗੱਲ ਤਾਂ ਸਿੰਘ ਸਾਹਿਬ ਨੇ, ਗਿਆਨੀ ਰਘਬੀਰ ਸਿੰਘ ਜੀ ਨੇ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਹਮਲਾ ਇਹ ਸੁਖਬੀਰ ਸਿੰਘ ਬਾਦਲ ਤੇ ਨਹੀਂ ਹੈ, ਇਹ ਦਰਬਾਰ ਸਾਹਿਬ ਦੇ ਸੇਵਾਦਾਰ ਤੇ ਹਮਲਾ ਸੱਚਖੰਡ ਦੇ, ਨੰਬਰ 1। ਦੂਜਾ ਜਿਹੜੀ ਗੱਲ ਕਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਉਹਨਾਂ ਨੇ ਕਿਹਾ ਕਿ ਸਾਡੇ ਸੰਕਲਪ ਤੋਂ ਬਹੁਤ ਸਾਰੇ ਲੋਕਾਂ ਨੂੰ ਪਰੇਸ਼ਾਨੀ ਹੈ, ਜਿਹੜਾ ਸੰਕਲਪ ਜਵਾਬਦੇਹੀ ਦਾ ਹੈ ਔਰ ਉਹ ਸੰਕਲਪ ਕਿਸੇ ਹੋਰ ਕੌਮ ਕੋਲ ਨਹੀਂ, ਇਹ ਚੁੱਭਦਾ ਹੈ, ਇਹ ਚੁੱਭਦਾ ਹੈ, ਹਰੇਕ ਨੂੰ ਚੁੱਭਦਾ ਹੈ, ਇਸ ਕਰਕੇ ਇਹਦੇ ਤੇ ਹਮਲਾ ਹੈ ਕਿ ਇੱਕ ਵਾਰੀ ਫਿਰ ਤੋਂ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਫੈਸਲੇ ਫੇਰ ਲਏ ਗਏ, ਉਹਨਾਂ ਨੂੰ ਡਿਲੂਟ ਕਰਨ ਦਾ ਵੀ ਯਤਨ ਹੈ। ਤੁਸੀਂ ਇਹਨੂੰ ਕਿਵੇਂ ਦੇਖ ਰਹੇ ਹੋ?
ਪਹਿਲਾਂ ਤਾਂ ਮੇਰਾ ਸਿੰਪਲ ਜਿਹੀ ਗੱਲ ਹੈ ਕਿ ਇਸ ਇਨਸੀਡੈਂਟ ਨੇ ਜਿਹੜਾ ਇਹ ਟੋਟਲ ਨੈਰੇਟਿਵ ਬਿਲਡ ਹੋ ਰਿਹਾ ਸੀ ਨਾ ਬਈ ਅਕਾਲ ਤਖਤ ਦੀ ਆਨ ਤੇ ਸ਼ਾਨ ਦੀ ਮੁੜ ਬਹਾਲੀ ਹੋਈ ਹੈ, ਉਹ ਸਾਰੇ ਡਾਇਵਰਟ ਹੋ ਗਿਆ।
ਜੀ।
ਬੜੇ ਸਾਲਾਂ ਬਾਅਦ, ਮੁੱਦਤ ਬਾਅਦ, ਦਹਾਕਿਆਂ ਬਾਅਦ ਅਕਾਲੀ ਦਲ ਦੀ ਉਹ ਸ਼ਾਨ ਦੇਖੀ ਗਈ ਸੀਗੀ। ਹੁਣ ਟੋਟਲ ਫੋਕਸ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਪੱਧਰ ਤੇ ਆ ਕੇ ਇਸ ਅਟੈਕ ਦਾ ਹੋਣਾ। ਉਹ ਜਿਹੜਾ ਨੈਰੇਟਿਵ ਹੈ ਉਹ ਫਿਰ ਬੈਕਗ੍ਰਾਉਂਡ ਚਲਿਆ ਗਿਆ। ਇਹਦਾ ਫਾਇਦਾ ਕਿਹਨੂੰ ਹੈ ਅਲਟੀਮੇਟਲੀ? ਕੱਲ ਜਿਹੜੀ ਗੱਲ ਹਰਸਿਮਰਤ ਹੋਣੀ ਕਰ ਰਿਹਾ, ਮੈਂ ਤੁਹਾਨੂੰ ਉੱਥੇ ਲੈ ਕੇ ਆਉਣਾ। ਕੱਲ ਜਦੋਂ ਮੈਂ ਕੱਲ ਆਪਣੀ ਗੱਲ ਮੁਕਾਈ ਸੀ ਇਹ ਕਹਿ ਕੇ ਕਿ ਅਕਾਲੀ ਸਟਰੀਮ ਤੇ ਪੰਥਕ ਸਟਰੀਮ ਇਹ ਆਪਸ ਟਕਰਾਏ ਹੋਏ ਆ, ਜਦ ਤੱਕ ਇਹਨਾਂ ਦਾ ਬੈਲੈਂਸ ਨਹੀਂ ਬਣਦਾ ਇਹ ਸਿਚੁਏਸ਼ਨ ਇਸ ਤਰ੍ਹਾਂ ਹੀ ਟਰਮਾਇਲ ਦੇ ਵਿੱਚ ਰਹੇਗੀ। ਕੱਲ ਮੁਕਾਈ ਇੱਥੇ ਸੀਗੀ, ਅੱਜ ਉੱਥੋਂ ਹੀ ਆਪਾਂ ਅੱਗੇ ਤੋਰਦੇ ਗੱਲ ਜਿਹੜੀ ਹਰਸਿਮਰਤ ਹੋਣੀ ਹੁਣ ਗੱਲ ਕਰਕੇ ਹਟੇ ਆ। 1978 ਤੋਂ ਬਾਅਦ ਪੰਜਾਬ ਦਾ ਇਤਿਹਾਸ ਆ ਜਿੱਥੇ 40-50 ਹਜ਼ਾਰ ਬੰਦਾ ਮਰਿਆ, ਅੱਜ ਤੱਕ ਕੋਈ ਜਵਾਬਦੇਹ ਨਹੀਂ ਹੈ। ਹਿੰਦੂ ਮਰੇ, ਸਿੱਖ ਮਰੇ, ਬੱਚੇ ਮਰੇ, ਜਨਾਨੀਆਂ ਮਰੀਆਂ, ਇਨੋਸੈਂਟ ਮਰੇ, ਟੈਰਰਿਸਟ ਮਰੇ, ਹਰ ਤਰ੍ਹਾਂ ਦੇ ਲੋਕ ਮਰੇ ਆ। ਜਵਾਬਦਾਹੀ ਕੋਈ ਹੈਗੀ ਆ? ਨਾ ਕੇਂਦਰ ਸਰਕਾਰ ਦੀ ਤੇ ਨਾ ਪੰਜਾਬ ਸਰਕਾਰ ਦੀ। ਪੰਜਾਬ ਦੇ ਵਿੱਚ ਕਿੰਨੀਆਂ ਸਰਕਾਰਾਂ ਰਹਿ ਗਈਆਂ? ਤਿੰਨ ਸਰਕਾਰਾਂ ਅਕਾਲੀ ਦਲ ਦੀਆਂ ਪ੍ਰਕਾਸ਼ ਸਿੰਘ ਬਾਦਲ ਦੇ ਅਗਵਾਈ ਦੇ ਵਿੱਚ ਬਣੀਆਂ, ਪੂਰੀ ਟਰਮ ਕੀਤੀ। ਕੀ ਕਿਤੇ ਕੋਈ ਜਵਾਬਦੇਹੀ ਫਿਕਸ ਹੋਈ? ਇਹ ਕਿਹਾ ਗਿਆ ਬਈ ਇਹ ਤਾਂ ਜੀ ਪਾਕਿਸਤਾਨ ਦੇ ਏਜੰਟ ਹੈ। ਰਾਦਰ ਜਦੋਂ ਬਰਗਾੜੀ ਤੇ ਦਾ ਮਾਮਲਾ ਆਇਆ ਉਦੋਂ ਵੀ ਕਿਹਾ ਗਿਆ ਜੀ ਇਹ ਤਾਂ ਸਾਜ਼ਿਸ਼ ਆ ਬਾਹਰ ਦੀ। ਸਾਡਾ ਨੈਰੇਟਿਵ ਕੀ ਬਿਲਡ ਹੋ ਰਿਹਾ ਜਿੱਥੇ ਇੱਕ ਸੈਕਸ਼ਨ ਲਗਾਤਾਰ ਪਾਸੇ ਕੋਈ ਬੈਠਾ ਜਿਹਦੀ ਹਰਸਿਮਰਤ ਗੱਲ ਕਰ ਰਹੇ ਹੈ। ਮੈਂ ਕਹਿ ਰਿਹਾ ਜਦੋਂ ਟਕਰਾਇਆ ਹੋਇਆ 86 ਦੇ ਸਰਬੱਤ ਖਾਲਸਾ ਤੋਂ ਬਾਅਦ ਇਹ ਟਕਰਾਅ ਬਿਲਕੁਲ ਖੁੱਲ ਕੇ ਸਾਹਮਣੇ ਆਇਆ ਆ। ਹੁਣ ਜਦੋਂ ਬਰਗਾੜੀ ਹੋਇਆ ਤੇ ਚੱਬੇ ਵਾਲੀ ਜਿਹੜੀ ਗੈਦਰਿੰਗ ਸੀਗੀ, ਉਸ ਗੈਦਰਿੰਗ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਫਖਰੇ ਕੌਮ ਪੰਥ ਰਤਨ ਵਾਪਸ ਲੈਣ ਦਾ ਐਲਾਨ ਕੀਤਾ ਗਿਆ ਸੀ। ਉਹ ਤੇ ਮੋਹਰ ਹੁਣ ਅਕਾਲ ਤਖਤ ਵੱਲੋਂ ਲੱਗੀ ਹੈ। ਅੱਜ ਮੈਂ ਜ਼ਿਕਰ ਨਹੀਂ ਸੀ ਕਰਨਾ, ਥੋੜਾ ਜਿਹਾ ਕਰ ਦਿੰਦਾ। ਅੱਜ ਇੱਕ ਮੀਟਿੰਗ ਸੀ, ਉਹਨੇ ਲੋਕਾਂ ਦੇਖੇ ਜਿਹੜੇ ਚੱਬੇ ਜਿਨ੍ਹਾਂ ਨੇ ਸਰਬੱਤ ਖਾਲਸਾ ਕੀਤਾ ਸੀਗਾ, ਉਹਨਾਂ ਨੇ ਕਿਹਾ ਵੀ ਜੇ ਤੁਸੀਂ ਅਕਾਲੀ ਦਲ ਦੀ ਰਿਵਾਈਵਲ ਦਾ ਗੱਲ ਕਰ ਰਹੇ ਹੈ, ਜਿਹੜਾ ਪੰਥ ਬੈਠਾ ਬਾਹਰ, ਸਾਰਾ ਪੰਥ ਲਗਾਤਾਰ ਜਿਹੜੇ ਮੈਂ ਕਿਹਾ ਵੀ ਟਕਰਾਇਆ ਹੋਇਆ। ਜੇ 3 ਸੀਟਾਂ 22 ਦੇ ਵਿੱਚ ਅਸੈਂਬਲੀ ਇਲੈਕਸ਼ਨ ਦੇ ਵਿੱਚ ਰਹਿ ਗਈਆਂ ਸੀ ਅਕਾਲੀ ਦਲ ਦੀਆਂ, ਉਹ ਜਿਹੜਾ ਪੰਥ ਟਕਰਾਇਆ ਹੋਇਆ ਨਾ ਉਹਦੇ ਕਰਕੇ ਆ। ਤੁਸੀਂ ਉਹ ਪੰਥ ਦੀ ਸਾਰੀ ਕਾਲ ਦਿਓ ਜੋ ਸਿੱਖ ਦੂਰ ਹੋਣਾ ਸ਼ੁਰੂ ਹੋ ਗਿਆ ਅਕਾਲੀ ਦਲ ਤੋਂ। ਇਹ ਠੀਕ ਹੈ ਕਿ ਪੰਥ ਦੀ ਉਹ ਜਿਹੜੇ ਉਹ ਲੋਕ ਹੈਗੇ ਉਹਨਾਂ ਦੀ ਸ਼ਾਇਦ ਆਪਣੀ ਕੋਈ ਹਸਤੀ ਨਾ ਹੋਵੇ, ਲੇਕਿਨ ਇੱਕ ਸਿਧਾਂਤ ਦੀ ਨੁਮਾਇੰਦਗੀ ਇੱਕ ਸੈਕਸ਼ਨ ਵੱਡਾ ਕਰ ਰਿਹਾ। ਲੋੜ ਤਾਂ ਉਹਨਾਂ ਨੂੰ ਨਾਲ ਲੈ ਕੇ ਸਾਰਾ ਇੱਕ ਬੈਲੈਂਸ ਬਣਾਉਣ ਦੀ ਸੀ। ਜਦੋਂ ਅਕਾਲ ਤਖਤ ਤੋਂ ਇੱਕ ਕਮੇਟੀ ਬਣਦੀ ਹੈ, ਫਿਰ ਤੁਸੀਂ ਜੇ ਪੰਥ ਨੂੰ ਇਕੱਠਾ ਕਰਨਾ ਫਿਰ ਪੰਥ ਨੂੰ ਇਕੱਠਾ ਕਰੋ। ਅਕਾਲੀ ਦਲ ਜਿਹਨੇ ਉਸ ਧਾਰਾ ਨੂੰ ਲਗਾਤਾਰ ਇਗਨੋਰ ਕੀਤਾ, ਜਿਹਦੀ ਡਿਊਟੀ ਸੀ ਉਹਦਾ ਕਲੋਜ਼ਰ ਕਰਨ ਦੀ। ਕਲੋਜ਼ਰ ਕਿਵੇਂ ਕਿ ਮੁੜ ਕੇ ਦੁਖਾਂਤ ਨਾ ਵਾਪਰੇ। ਇਹ ਵਾਪਰ ਕਿਉਂ ਰਿਹਾ? ਗੱਲ ਤਾਂ ਇਹ ਹੈ ਨਾ, ਆਪਾਂ ਸਿਧਾਂਤਕ ਪਹਿਲੂ ਗੱਲ ਕਰਦੇ ਹਾਂ।
1996 ਲੋਕ ਸਭਾ ਇਲੈਕਸ਼ਨ, ਅਕਾਲੀ ਦਲ ਵਾਅਦਾ ਕਰਦਾ ਵੀ ਅਸੀਂ ਜੁਡੀਸ਼ੀਅਲ ਆਪਣੇ ਇਨਕੁਆਇਰੀ ਕੰਸਟੀਟਿਊਟ ਕਰਾਂਗੇ ਤੇ ਜਿਹੜੇ ਦੋਸ਼ੀ ਅਫਸਰ ਹੈਗੇ ਆ ਉਹਨਾਂ ਖਿਲਾਫ ਐਕਸ਼ਨ ਲਵਾਂਗੇ। 97 ਅਸੈਂਬਲੀ ਇਲੈਕਸ਼ਨ, ਇਹ ਪ੍ਰੋਮਿਸ ਜਿਹੜਾ 1997 ਦੇ ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਵੀ ਦੇ ਵਿੱਚ ਜਿਹੜਾ ਇੰਗਲਿਸ਼ ਵਰਸ਼ਨ ਸੀ ਉਹਦੇ ਵਿੱਚੋਂ ਇਹ ਵਾਅਦਾ ਗਾਇਬ ਹੋ ਗਿਆ ਤੇ ਪੰਜਾਬੀ ਦੇ ਵਿੱਚ ਸੀਗਾ। ਸਰਕਾਰ ਬਣ ਗਈ ਤੇ ਉਸ ਤੋਂ ਬਾਅਦ ਇਹ ਆਪਣੇ ਵਾਅਦੇ ਤੋਂ ਭੁੱਲ ਗਏ। ਬਾਦਲ ਸਾਹਿਬ ਨੂੰ ਜਦੋਂ ਪੁੱਛਿਆ ਗਿਆ ਪ੍ਰੈਸ ਕਲੱਬ ਦੇ ਵਿੱਚ, ਮੀਟ ਦੀ ਪ੍ਰੈਸ ਸੀਗੀ, ਤੇ ਉਹ ਕਹਿੰਦੇ ਵੀ ਅਸੀਂ ਪੁਰਾਣੇ ਜ਼ਖਮ ਮੁੜ ਕੇ ਨਹੀਂ ਖੋਲ੍ਹਣੇ, ਇਹਦੇ ਨਾਲ ਜ਼ਖਮ ਖੁੱਲ੍ਹ ਜਾਣਗੇ। ਤੇ ਜੇ ਉਸ ਵੇਲੇ ਇਹ ਇਨਕੁਆਇਰੀ ਕਰਾਈ ਹੁੰਦੀ ਰੰਧਾਵਾ ਜੀ, ਤੇ ਉਹ ਕਲੋਜ਼ਰ ਵੱਲ ਗੱਲ ਵਧਣੀ ਸੀਗੀ, ਲੋਕਾਂ ਨੂੰ ਇਨਸਾਫ ਮਿਲਦਾ ਤੇ ਨਵੀਂ ਇੱਕ ਸ਼ੁਰੂਆਤ ਹੁੰਦੀ। ਤੇ ਜ਼ਖਮਾਂ ਦੇ ਨਾਂ ਥੱਲੇ ਹੁਣ ਅੱਜ ਉਹੀ ਗੱਲ ਕਰ ਰਹੇ ਆ ਨਾ ਵੀ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਕਰਾਓ। ਜੇ ਉਦੋਂ ਕਰਾਈ ਹੁੰਦੀ ਫਿਰ ਨੌਬਤ ਕਿਉਂ ਆਉਂਦੀ ਸਾਰੀ ਗੱਲ ਤੇ ਆ ਕੇ? ਉਹ ਗੱਲ ਚਲਦੀ ਚਲਦੀ ਜੀ ਅਲਟੀਮੇਟਲੀ ਜਿਹੜੇ ਪੰਥਕ ਸਟਰੀਮ ਸੀ ਉਹ ਅਕਾਲੀ ਦਲ ਤੋਂ ਪਾਸੇ ਹੋ ਗਈ, ਟਕਰਾ ਗਿਆ ਨਾ। ਉਸ ਤੋਂ ਬਾਅਦ ਸਿੱਧਾ ਹੀ ਹੌਲੀ ਹੌਲੀ ਜਦੋਂ ਇਹ ਟਕਰਾ ਗਿਆ ਤੇ ਅਕਾਲੀ ਦਲ ਡਾਊਨ ਹੋਣਾ ਸ਼ੁਰੂ ਹੋ ਗਿਆ। ਉਹ ਇੱਕ ਲਗਾਤਾਰ ਇੱਕ ਸੈਕਸ਼ਨ ਜਿਹੜਾ ਹੈ ਉਹਦੀ ਗ੍ਰੀਵੈਂਸਸ ਹੈਗੀ ਹੈ, ਹਿੰਦੂ ਸੈਕਸ਼ਨ ਦੇ ਵੀ ਹੋਏ ਕਿ ਵੀ ਸਾਡੇ ਲੋਕ ਮਾਰੇ ਗਏ, ਸਾਨੂੰ ਵੀ ਇਨਸਾਫ ਨਹੀਂ ਮਿਲਿਆ। ਬਿਲਕੁਲ ਬਿਲਕੁਲ ਦਰੁਸਤ ਹੈ ਸਾਰੀ ਗੱਲ, ਇਨਸਾਫ ਦੇਣਾ ਕੀ ਨਹੀਂ ਸੀਗਾ, ਸੱਚਾਈ ਸਾਹਮਣੇ ਆਵੇ। ਮੈਂ ਅੱਜ ਵੀ ਕਹਿੰਦਾ, ਜਦੋਂ ਗੱਲ ਕਰਦੇ ਆਂ ਵੀ ਇਹਦੇ ਪਿੱਛੇ ISI ਹੈ ਜੀ, ਕਾਂਗਰਸ ਸੀ ਜੀ, ਸਾਰਾ ਕੁਝ ਮੰਨ ਲਿਆ, ਸਾਰਾ ਕੁਝ ਸੀ ਜੀ, ਤੇ ਫਿਰ ਤੁਸੀਂ ਸੁਪਰੀਮ ਕੋਰਟ ਦੇ ਜੱਜ ਦੀ ਕਮੇਟੀ ਬਣਾ ਕੇ, ਉਹਨਾਂ ਦੀ ਕਮਿਸ਼ਨ ਬਣਾ ਕੇ ਇਹਦੀ ਸਾਰੇ ਦੀ ਇਨਕੁਆਇਰੀ ਕਰਾਓ। ਮੋਦੀ ਸਾਹਿਬ ਇਨਕੁਆਇਰੀ ਕਰਾਉਣ ਸਾਰੇ ਗੱਲ ਦੀ, ਕਿਉਂਕਿ ਹੁਣ ਕੈਨੇਡਾ, ਅਮਰੀਕਾ, ਸਾਰਾ ਹਰ ਥਾਂ ਤੇ ਇਹ ਸਟਰੀਮ ਸਾਰੀ ਐਕਟਿਵ ਹੈ, ਤੇ ਇਨਕੁਆਇਰੀ ਕਰਾਓ ਵੀ ਇਹਦੇ ਪਿੱਛੇ ਹੈ ਕਿ ਸਾਰੇ ਤੁਸੀਂ ਘੱਟੋ ਘੱਟ ਬਲੂ ਸਟਾਰ ਤੱਕ ਦੇ ਸਾਰੇ ਡਾਕੂਮੈਂਟ ਤਾਂ ਰਿਕਾਰਡ ਤਾਂ ਰਿਲੀਜ਼ ਕਰੋ ਨਾ, ਪਬਲਿਕ ਦੇ ਵਿੱਚ ਦੱਸੋ ਵੀ ਕੀ ਸੀਗਾ ਇਹ। ਤੇ ਉਹ ਇਨਕੁਆਇਰੀ ਦੇ ਵਿੱਚ ਅਕਾਲੀ ਦਲ ਨੇ ਇਨਕੁਆਇਰੀ ਪ੍ਰੋਮਿਸ ਕੀਤੀ ਸੀ, ਇਹ ਬੈਕਆਊਟ ਕਰ ਗਏ। ਕੇਂਦਰ ਨੇ ਤਾਂ ਕਦੇ ਕੀਤੀ ਨਹੀਂ ਨਾ ਇਹ ਪ੍ਰੋਮਿਸ। ਤੇ ਹੁਣ ਕੇਂਦਰ ਸਰਕਾਰ ਇਨਕੁਆਇਰੀ ਕਰ ਲੇ, ਪੰਜਾਬ ਸਰਕਾਰ ਕਰ ਲੇ, ਕੋਈ ਗੱਲ ਨਹੀਂ। ਹਾਂਜੀ, ਕਿਤੇ ਕੋਈ ਸਟੈਪ ਤਾਂ ਲਿਆ ਜਾਵੇ ਨਾ। ਜਿਹੜੇ ਲੋਕ ਵਿਕਟਿਮ ਬੈਠੇ ਹੋਏ ਆ ਪੰਜਾਬ ਦੇ ਵਿੱਚ ਹਰ ਸੈਕਸ਼ਨ ਦੇ, ਉਹਨਾਂ ਦੇ ਮੱਲਮ ਕੌਣ ਲਾਏਗਾ?
ਤਾਂ ਹਰਸਿਮਰਨ ਸਿੰਘ, ਜਿਵੇਂ ਅੱਜ ਆਪਾਂ ਸਿੰਘ ਸਾਹਿਬ ਵਾਲੀ ਗੱਲ ਦੋਨੇ ਪਾਸੇ ਸੁਣ ਰਹੇ ਸੀਗੇ, ਗਿਆਨੀ ਰਘਬੀਰ ਸਿੰਘ ਵੀ ਔਰ ਗਿਆਨੀ ਹਰਪ੍ਰੀਤ ਸਿੰਘ ਵਾਲੇ ਪਾਸਿਓਂ ਵੀ, ਤਾਂ ਇਹ ਜਿਹੜਾ ਸੰਕਲਪ ਤੇ ਹਮਲਾ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲੀ ਗੱਲ ਆ ਕਿ ਇਹ ਸਿਖਾਉਂਦੇ ਨਹੀਂ ਲੋਕਾਂ ਨੂੰ, ਇਹ ਚੰਗੇ ਨਹੀਂ ਲੱਗਦੇ ਸੰਕਲਪ, ਮੁੜ ਕੇ ਖੜੇ ਹੁੰਦੇ।
ਦੇਖੋ ਰੰਧਾਵਾ ਜੀ, ਜਦੋਂ ਗਿਆਨੀ ਹਰਪ੍ਰੀਤ ਸਿੰਘ ਇਸ ਗੱਲ ਦੀ ਗੱਲ ਕਰਦੇ ਨੇ, ਪਹਿਲਾਂ ਵੀ ਕਰਦੇ ਨੇ ਸਟੇਜ ਤੋਂ, ਉਹਨਾਂ ਨੇ ਬੜੀ ਪਿਛਲੇ ਦਿਨਾਂ 'ਚ ਹਫ਼ਤਾ 10 ਦਿਨ ਪਹਿਲਾਂ ਬੜੀ ਇੱਕ ਵੱਡੀ ਸਪੀਚ ਦਿੱਤੀ ਕਿ ਸੰਕਲਪ ਨਹੀਂ ਮਰਦਿਆ ਕਰਦੇ, ਲੋਕ ਜਿਹੜੇ ਚਲੇ ਜਾਂਦੇ ਨੇ, ਸੰਕਲਪ ਸਾਡਾ ਜਿੰਦੇ ਰਹੇ ਨੇ।
ਉਹ ਕਿਸ ਗੱਲ ਨੂੰ ਸੰਬੋਧਨ ਹੋ ਰਹੇ ਨੇ ਕਿ ਜੋ ਲੋਕ ਅਕਾਲ ਤਖਤ ਸਾਹਿਬ ਦੀ ਸੰਸਥਾ, ਸਿੱਖ ਪੰਥ ਦੀ ਸੰਸਥਾਵਾਂ, ਸਿੱਖ ਪੰਥ ਦੇ ਇਤਿਹਾਸ, ਸਿੱਖ ਪੰਥ ਦੀ ਪਰੰਪਰਾਵਾਂ ਤੇ ਹੋਰ ਸਾਰਾ ਜੋ ਕੁਝ ਵੀ ਆਪਾਂ ਕਰ ਰਹੇ ਹਾਂ, ਜੋ ਲੋਕ ਉਹਦੇ ਖਿਲਾਫ ਹੁੰਦੇ ਨੇ, ਚਾਹੇ ਕੇਂਦਰ ਸਰਕਾਰ ਹੈ ਚਾਹੇ ਅੰਦਰੂਨੀ ਤੌਰ ਤੇ ਜੋ ਉਹਨਾਂ ਦੇ ਉਹਨਾਂ ਸੰਬੋਧਨ ਹੋਇਆ ਵੀ ਉਹ ਲੋਕਾਂ ਨੇ ਇਹ ਸੰਕਲਪ ਖਤਮ ਕਰਨ ਦਾ ਯਤਨ ਕੀਤਾ ਔਰ ਅਸੀਂ ਨਹੀਂ ਖਤਮ ਹੋਏ। ਉਹਨਾਂ ਨੇ ਕੁਰੂਕਸ਼ੇਤਰ ਜਾ ਕੇ ਵੀ ਇਹ ਗੱਲ ਕਹੀ, ਸਾਰੇ ਪਾਸੇ ਗੱਲ ਕਹਿੰਦੇ ਨੇ, ਉਹ ਪਰਸੋਂ ਚੌਥ ਪਰਸੋਂ ਹੀ ਕੀਤੀਆਂ। ਜਦੋਂ ਰਘਬੀਰ ਸਿੰਘ ਕਹਿੰਦੇ ਨੇ, ਉਹ ਕਹਿੰਦੇ ਨੇ ਉਹਨਾਂ ਦੇ ਸਾਹਮਣੇ ਇਹ ਹੈ ਕਿ ਅਸੀਂ ਫੈਸਲਾ ਦਿੱਤਾ ਹੈ, ਉਹ ਬੰਦਾ ਇੱਕ ਸਖਤ ਸਜ਼ਾ ਭੁਗਤ ਰਿਹਾ ਹੈ, ਉਸ ਨੂੰ ਤੁਸੀਂ ਇੱਕ ਸੇਵਾਦਾਰ ਦੇ ਨਾਤੇ ਉਹਦੇ ਹਮਲਾ ਕੀਤਾ ਤੇ ਇਹ ਗਲਤ ਗੱਲ ਹੈ ਔਰ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਇਹ ਚੁਣੌਤੀ ਵੀ ਮੈਂ ਇਸ ਗੱਲ ਮੰਨਣਾ ਕਿ ਨਰੈਣ ਸਿੰਘ ਚੌੜਾ ਜਦੋਂ ਐਕਸ਼ਨ ਕਰਦਾ ਹੈ ਤਾਂ ਉਸ ਗੱਲ ਦੀ ਵੇਟ ਨਹੀਂ ਕਰਦਾ ਉਹ ਕਿ ਜਦੋਂ ਸਿੰਘ ਸਾਹਿਬ ਨੇ ਉਹਨੂੰ ਫੈਸਲੇ ਦੀ ਸਜ਼ਾ ਦਿੱਤੀ ਹੋਈ ਹੈ, ਸਜ਼ਾ ਭੁਗਤ ਲਵੇ, ਲੋਕਾਂ 'ਚ ਆਵੇ, ਲੋਕਾਂ ਨੇ ਫੈਸਲਾ ਕਰਨਾ ਕਿ ਜਿਹੜਾ ਅਸਲ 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 ਫੈਸਲਾ ਤਾਂ ਲੋਕਾਂ ਦਾ ਹੈ, ਚਾਹੇ ਉਹ ਵਿਚਰੇ, ਇਲੈਕਸ਼ਨ ਲੜੇ ਜਾਂ ਆਰਗੇਨਾਈਜੇਸ਼ਨ ਦੇ ਤੌਰ ਤੇ ਲੋਕਾਂ 'ਚ ਜਾਵੇ, ਤਾਂ ਕਿ ਲੋਕ ਨੂੰ ਕਿਵੇਂ ਸਵੀਕਾਰ ਕਰਦੇ ਨੇ, ਰਿਸੀਵ ਕਰਦੇ ਨੇ ਕਿ ਨਹੀਂ ਕਰਦੇ। ਇੱਕ ਤਾਂ ਇਹ ਮੁੱਦਾ ਹੈ। ਜਦੋਂ ਗਿਆਨੀ ਹਰਪ੍ਰੀਤ ਸਿੰਘ ਇਸ ਗੱਲ ਨੂੰ ਕਹਿੰਦੇ ਨੇ ਤਾਂ ਮੇਰਾ ਖਿਆਲ ਹੈ ਉਹ ਇਸ ਗੱਲ ਨੂੰ ਉਸ ਹੀ ਮੁੱਦੇ ਨਾਲ ਜੋੜ ਕੇ ਕਿ ਨਰਾਇਣ ਸਿੰਘ ਨੇ ਇੱਕ ਸੇਵਾਦਾਰ ਸੀ ਜਾਂ ਇੱਕ ਜਿਹੜੀ ਜਿਹਨੂੰ ਅਸੀਂ ਸਜ਼ਾ ਦਿੱਤੀ ਉਹਤੇ ਹਮਲਾ ਕਰਦਾ ਹੈ, ਇਹ ਸੰਸਥਾਵਾਂ ਦੇ ਸੰਕਲਪ ਵੀ ਹੁੰਦਾ ਹੈ। ਪਰ ਜਦੋਂ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਗੱਲ ਕਹਿੰਦੇ ਨੇ ਤਾਂ ਇਹਦੇ ਦੋਨਾਂ 'ਚ ਕੋਈ ਦੋ ਰਾਵਾਂ ਨਹੀਂ ਕਿ ਇੱਕ ਤਾਂ ਉਸ ਨੇ ਉਹ ਵੇਟ ਕਰਕੇ ਜੋ ਸਜ਼ਾ ਦਿੱਤੀ ਗਈ ਹੈ ਉਸ ਨੂੰ ਉਸ ਨੇ ਇੱਕ ਤਰ੍ਹਾਂ ਉਹਦੀ ਅਵਹੇਲਣਾ ਕੀਤੀ ਹੈ, ਉਹਦੀ ਵਾਇਲੇਸ਼ਨ ਕੀਤੀ ਹੈ, ਉਹਨੂੰ ਠੀਕ ਨਹੀਂ ਮੰਨਿਆ। ਪਰ ਜਥੇਦਾਰ ਸਾਹਿਬ ਨੇ ਤਾਂ ਕੀਤਾ ਨਾ ਫੈਸਲਾ, ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ ਸਾਰੇ ਸੀ। ਸੋ ਗਿਆਨੀ ਹਰਪ੍ਰੀਤ ਸਿੰਘ ਸਟੇਟਮੈਂਟ ਔਰ ਗਿਆਨੀ ਰਘਬੀਰ ਸਿੰਘ ਦੀ ਸਟੇਟਮੈਂਟ ਇਸ ਪੱਖੋਂ ਬਿਲਕੁਲ ਠੀਕ ਹੈ ਕਿ ਉਹ ਸੰਕਲਪ ਜਿਹੜਾ ਸੇਵਾ ਦਾ, ਅਕਾਲ ਤਖਤ ਦੀ ਸਰਵਉੱਚਤਾ ਦਾ, ਅਕਾਲ ਤਖਤ ਦੀ ਪਰਨ ਸੁਜੀਤੀ ਦਾ, ਲਏ ਗਏ ਫੈਸਲੇ ਦੀ ਪਵਿੱਤਰਤਾ ਦਾ, ਉਹ ਭੰਗ ਜ਼ਰੂਰ ਹੋਈ ਹੈ। ਇੱਥੇ ਆ ਕੇ ਇੱਕ ਹੋਰ ਬੜੀ ਭਾਈ ਸਾਹਿਬ ਹਿੱਚ ਹੈ, ਹਿੱਚ ਇਹ ਹੈ ਕਿ ਜੋ ਪੰਥਕ ਧਿਰਾਂ ਚਾਹੇ ਜਿਵੇਂ ਵੀ ਕੰਮ ਕਰਦੀਆਂ ਨੇ, ਸਿਮਰਨਜੀਤ ਸਿੰਘ ਮਾਨ ਨੇ, ਦੂਜੇ ਨੇ, ਉਹ ਆਪਣੇ ਤੌਰ ਤੇ ਚੱਬਾ ਕਾਨਫਰੰਸ ਕਰਕੇ ਅਕਾਲ ਤਖਤਾਂ ਦੇ ਜਥੇਦਾਰ ਦੇ ਸਮਾਨਾਂਤਰ ਇੱਕ ਜਥੇਦਾਰ ਦਾ ਸੈੱਟ ਦੇ ਚੁੱਕੇ ਨੇ। ਕੋਈ ਜਗਤਾਰ ਸਿੰਘ ਹਵਾਰਾ ਹੈ, ਧਿਆਨ ਸਿੰਘ ਮੰਡ, ਅਮਰੀਕ ਸਿੰਘ ਅਜਨਾਲਾ ਤੇ ਦੂਸਰੇ ਜਿਹੜੇ ਹੈਗੇ ਨੇ ਦਾਦੂਵਾਲ ਦੇ। ਹੁਣ ਉਹਨਾਂ ਨੇ ਪਿਛਲੇ 5-7 ਸਾਲ ਦੇ ਵਿੱਚ ਕੀ ਕੀਤਾ ਤੁਹਾਡੇ ਸਾਡੇ ਸਾਹਮਣੇ ਹੈ, ਉਹ ਤਜਰਬਾ ਹੀ ਫੇਲ ਹੋ ਗਿਆ। ਹੁਣ ਉਹ ਲੋਕ ਜਿਹੜੇ ਨੇ, ਜਿਹੜੇ ਅਕਾਲ ਤਖਤ ਤੋਂ ਇੱਕ ਨਵੀਂ ਰਾਹ ਦੀ ਮੰਗ ਕਰਦੇ ਨੇ ਜਾਂ ਆਸ ਰੱਖਦੇ ਨੇ, ਉਹ ਤਾਂ ਆਪਣੇ ਆਪ ਤੌਰ ਤੇ ਇਹ ਕਹਿ ਸਕਦੇ ਨੇ ਕਿ ਸਾਡਾ ਜਥੇਦਾਰ ਤਾਂ ਹਵਾਰਾ ਹੈ, ਅਸੀਂ ਕਿਵੇਂ ਜਥੇਦਾਰ ਕੋਲ ਜਾਈਏ। ਅਕਾਲ ਤਖਤ ਨੂੰ ਮੰਨਦੇ ਨੇ ਉਹ, ਲੇਕਿਨ ਜਥੇਦਾਰ ਨੂੰ ਨਹੀਂ ਮੰਨਦੇ। ਇੱਥੇ ਆ ਕੇ ਇੱਕ ਬੜੀ ਵੱਡੀ ਇੱਕ ਦੁਬਿਧਾ ਹੈ, ਕਨਫਿਊਜ਼ਨ ਹੈ, ਇਸ ਨੂੰ ਕਿਵੇਂ ਹੱਲ ਕੀਤਾ ਜਾ ਸਕੇਗਾ। ਇਸ ਵਾਸਤੇ ਮੈਂ ਸਮਝਦਾ ਕਿ ਬੜਾ ਵੱਡਾ ਇੱਕ ਐਕਸ਼ਨ ਜ਼ਰੂਰ, welcome ਜ਼ਰੂਰ ਕਰਨੀ ਚਾਹੀਦੀ ਹੈ, ਦੋਨੋਂ ਪਾਸੇ ਹੋਣੀ ਚਾਹੀਦੀ ਕਿ ਇਸ ਲਈ ਉਹ ਜਿਹੜੇ ਜਦੋਂ ਜਥੇਦਾਰ ਸਾਹਿਬ ਖਤਮ ਖਿੰਡ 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 ਹੋ ਗਏ ਨੇ, ਕੌਮੀ ਇਨਸਾਫ ਮੋਰਚਾ ਜਗਤਾਰ ਸਿੰਘ ਹਵਾਰਾ ਦੇ ਨਿਰਦੇਸ਼ਾਂ ਤੇ ਲੱਗਿਆ ਸੀਗਾ, ਉਹ ਸਫਲ ਹੋ ਕੇ ਵੀ ਅਸਫਲ ਹੋ ਗਿਆ। ਇਹ ਗੱਲ ਹੈ ਨਾ ਜੀ, ਪੋਲੀਟੀਕਲ ਪਾਰਟੀ ਕੋਈ ਨਿਕਲੀ ਨਹੀਂ, ਕੋਈ ਬਦਲ ਨਹੀਂ ਆਏ, ਆਲਟਰਨੇਟਿਵ ਪੋਲਿਟਿਕਸ ਨਹੀਂ ਆਈ, ਆਲਟਰਨੇਟਿਵ ਵਿਜ਼ਨ ਨਹੀਂ ਆਇਆ, ਆਲਟਰਨੇਟਿਵ ਇੰਸਟੀਟਿਊਸ਼ਨ ਲੋਕ ਨਹੀਂ ਆਏ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਬੜੀ ਸਥਿਤੀ ਇਸ ਤਰ੍ਹਾਂ ਹੀ ਆ ਗਈ ਹੈ ਕਿ ਜਦੋਂ ਸਿੰਘ ਸਾਹਿਬ ਨੂੰ ਖੁਦ ਹੀ ਇਸ ਪਰਥਾਏ ਲੈ ਕੇ ਫੈਸਲਾ ਕੌਣ ਕੀ ਕੀਤਾ, ਕਿਸੇ ਨੇ ਕਿਹੜੀ ਇਨਕੁਆਇਰੀਆਂ ਕੀਤੀਆਂ, ਨਹੀਂ ਕੀਤੀਆਂ, ਹੋਣੀ ਚਾਹੀਦੀ, ਕੌਣ ਕਿਹਦੇ ਨਾਲ ਹੈ, ਉਸ ਪੋਲੀਟੀਕਲ ਸਟੇਟਮੈਂਟ ਲੋਕ ਦਿੰਦੇ ਰਹਿੰਦੇ ਨੇ। ਲੇਕਿਨ ਫਿਰ ਵੀ ਮੈਂ ਸਮਝਦਾ ਕਿ ਅਗਰ ਫਰਜ਼ ਕਰੋ ਇਹ ਜਿਹੜੀ ਧਾਰਾ ਜਿਹੜੀ ਡਿਸਟਰਬ ਹੈ, ਜਿਸ ਕਰਕੇ ਪੰਥ ਬੇਚੈਨ ਹੈ, ਉਸ ਬੇਚੈਨੀ ਨੂੰ ਮੁੱਖ ਰੱਖਦੇ ਹੋਏ ਪੰਥ ਦੇ ਵਿੱਚ ਇੱਕ ਏਕਤਾ ਲਿਆਉਣ ਵਾਸਤੇ, ਪੰਥ ਦੇ ਵਿੱਚ ਨਵੀਆਂ ਧਾਰਾਵਾਂ ਨੂੰ ਜੋੜ ਕੇ ਇੱਕ ਨਵਾਂ ਪੰਥ, ਇੱਕ ਨਵੀਂ ਸੋਚ, ਨਵਾਂ ਪੰਜਾਬ ਸਿਰਜਣ ਵਾਸਤੇ ਅਗਰ ਇੰਸਟੀਟਿਊਸ਼ਨ ਵਿੱਚ ਇਸ ਤਰ੍ਹਾਂ ਵਰਕ ਕਰਨਗੀਆਂ ਤਾਂ ਮੈਂ ਸਮਝਦਾ ਕਿ ਬੜੀ ਵੱਡੀ ਵੱਡੀ ਪਹਿਲ ਕਦਮੀ ਸ਼ੁਰੂਆਤ ਹੋ ਸਕਦੀ ਹੈ। ਪਰ ਇੱਕ ਗੱਲ ਹੋਰ ਹੈ ਨਾ ਰੰਧਾਵਾ ਜੀ, ਬੜੀ ਜਿਹੜੀ ਦੁਖਦਾਈ ਹੈ, ਉਹ ਇਹ ਹੈ ਕਿ ਅਕਾਲੀ ਕਲਚਰ ਦੇ ਵਿੱਚ, ਜਥੇਦਾਰਾਂ ਦੀ ਕਲਚਰ ਦੇ ਵਿੱਚ ਔਰ ਐਸਜੀਪੀਸੀ ਦੀ ਕਲਚਰ ਦੇ ਵਿੱਚ ਕਿਤੇ ਵੀ ਕੋਈ ਕ੍ਰੀਏਟਿਵ ਕੰਮ ਵਕਤ ਸਿਰ ਲੈਣ ਦਾ ਕੋਈ ਰਿਵਾਜ ਬਣਿਆ ਹੀ ਨਹੀਂ ਜੀ, ਸੁਭਾਅ ਬਣਿਆ ਹੀ ਨਹੀਂ। ਮੈਂ ਇੱਥੇ ਐਗਜ਼ਾਮਪਲ ਦੇਵਾਂਗਾ ਵੇਦਾਂਤੀ ਜੀ ਦੀ ਕਿ ਉਹਨਾਂ ਨੇ 2005 ਵਿੱਚ ਜਥੇਦਾਰਾਂ ਸ੍ਰੀ ਸੇਵਾਵਾਂ, ਸ਼ਰਤਾਂ ਬਾਰੇ, ਯੋਗਤਾਵਾਂ ਬਾਰੇ ਔਰ ਅਧਿਕਾਰ ਖੇਤਰ ਬਾਰੇ ਇੱਕ ਵਿਧੀ ਵਿਧਾਨ ਬਣਾਉਣ ਦਾ ਯਤਨ ਕੀਤਾ, ਦਿੱਤਾ ਆਦੇਸ਼, ਲਿਖਤੀ ਆਦੇਸ਼ ਦਿੱਤਾ, ਔਰ ਉਹ 2022 ਦੇ ਤੱਕ ਹੁਣ ਤੱਕ ਨਹੀਂ ਬਣਿਆ। ਉਹ ਕਮੇਟੀਆਂ ਬਣਾ ਕੇ ਉਸ ਵਾਸਤੇ ਕੋਈ ਕੰਮ ਨਹੀਂ ਕੀਤਾ ਗਿਆ। ਇਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਨਾਲ ਨਾਲ ਐਸਜੀਪੀਸੀ ਦਾ ਜਿਹੜਾ 100 ਸਾਲ ਹੋ ਗਿਆ ਰਿਫਾਰਮ ਦੇ ਵਿੱਚ ਕੀ ਚਾਹੀਦਾ, ਉਹਦੇ ਵਾਸਤੇ ਕੋਈ ਕੰਮ ਨਹੀਂ ਕਰਦਾ। ਅਸੀਂ ਲਗਾਤਾਰ ਯਤਨ ਕਰ ਰਹੇ, ਸਾਡੀ ਇੰਸਟੀਟਿਊਸ਼ਨ ਹੋਰ ਲੋਕ ਵੀ ਕਰ ਰਹੇ ਨੇ, ਯਾਨੀ ਕੇਵਲ ਸਿੰਘ ਕਿੰਨੀ ਸਮੇਂ ਤੋਂ ਕਰਦੇ ਆ ਰਹੇ ਨੇ ਕਿ ਸਰਬੱਤ ਖਾਲਸਾ ਇੰਸਟੀਟਿਊਸ਼ਨ ਨੂੰ ਕਦੀ ਦੁਬਾਰਾ ਡਿਫਾਈਨ ਕਰੋ, ਉਹ ਕਿਸ ਤਰ੍ਹਾਂ ਹੋ ਸਕਦੀ ਹੈ। ਇਹ ਤਾਂ ਨਹੀਂ ਵੀ ਤੁਸੀਂ ਚਾਰ ਬੰਦੇ ਉੱਠ ਕੇ ਬਣਾ ਕੇ ਜੈਸੇ ਸਰਬੱਤ ਖਾਲਸਾ ਬਣਾ ਕੇ ਫਿਰ ਉਸੇ ਤਰ੍ਹਾਂ ਸਾਰਾ ਖਿੰਡ ਪੁੱਟ ਜਾਏ। ਤਾਂ ਮੈਂ ਇੱਕ ਇਸ਼ੂਜ਼ ਨੇ ਜਿਸ ਨਾਲ ਇਹ ਅਲਟੀਮੇਟਲੀ ਇੰਸਟੀਟਿਊਸ਼ਨ ਦਾ ਜਿਹੜੀ ਰਿਵਾਈਵਲ ਹੈ ਨਾ ਰੰਧਾਵਾ ਜੀ, ਉਹ ਹੋ ਸਕੇ। ਤੁਹਾਡੇ ਕੋਲ ਨਵੀਂ ਇੱਛਾ ਸ਼ਕਤੀ ਚਾਹੀਦੀ ਹੈ, ਨਵਾਂ ਇੱਛਾ ਬਲ ਚਾਹੀਦਾ ਹੈ, ਨਵੀਂ ਨਵੀਂ ਅਪਰੋਚ ਚਾਹੀਦੀ ਹੈ। ਸਮਾਂ ਤਾਂ ਲੱਗ ਰਿਹਾ ਨਾ ਜੀ, 25 ਸਾਲ, ਯਾਨੀ ਕਿ ਮੈਂ ਸਮਝਦਾ ਕਿ 2010, 2005 ਤੋਂ 2025 ਤੱਕ ਪਹੁੰਚ ਗਏ, ਇੱਕ ਜਥੇਦਾਰ ਦੀ ਵਿਧੀ ਵਿਧਾਨ ਨਹੀਂ ਸੀ ਬਣਾ ਸਕੇ, ਤਾਂ ਹੋਰ ਕਿੰਨੇ ਸਾਲ ਅਸੀਂ ਵੇਟ ਕਰਾਂਗੇ ਇਸ ਗੱਲ ਦੀ? ਫੋਰਸ ਬਾਈ ਦਾ ਸਰਕਮਸਟੈਂਸਿਸ, ਮੈਂ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਲਾਵਾ ਤਾਂ ਫਟ ਰਿਹਾ ਹੈ ਨਾ ਜੀ, ਉਹ ਲਾਵਾ ਕਿਤੇ ਨਾ ਕਿਤੇ ਅੰਕੁਰ ਲੱਭ ਰਿਹਾ ਹੈ, ਲੱਭ ਰਿਹਾ ਹੈ, ਤਾਂ ਕਿ ਇਸ ਵਾਸਤੇ ਇੱਕ ਪੰਥ ਵਾਸਤੇ ਇੱਕ ਨਵੀਆਂ ਜਿਹੜੀਆਂ ਸਥਿਤੀਆਂ ਬਣ ਜਾਣ ਔਰ ਸਾਰੇ ਲੋਕ ਜਿਹੜੇ ਸੰਘਰਸ਼ ਕਰਦੇ ਆ ਰਹੇ ਨੇ। ਦੇਖੋ, ਇੰਟੈਲੈਕਚੁਅਲ ਪੱਧਰ ਤੇ ਸੰਘਰਸ਼ ਹੋ ਰਿਹਾ ਹੈ, ਐਕਟਿਵਿਜ਼ਮ ਪੱਧਰ ਸੰਘਰਸ਼ ਹੋ ਰਿਹਾ, ਇੱਕ ਪੰਥਕ ਦੁਆਬਾ ਜਥਾ ਹੈਗਾ, ਉਹ ਜਥੇਦਾਰਾਂ ਦੀਆਂ ਕਿਸ ਤਰ੍ਹਾਂ ਦੀ ਪ੍ਰਾਚੀਨ ਰਵਾਇਤਾਂ ਨੂੰ, ਪੰਜ ਪ੍ਰਧਾਨੀ ਨੂੰ ਲੈ ਕੇ ਉਹ ਲਗਾਤਾਰ ਵਰਕ ਕਰ ਰਹੇ ਨੇ, ਹੋਰ ਵੀ ਕਰ ਰਹੇ, ਅਸੀਂ ਵੀ ਕਰ ਰਹੇ ਹਾਂ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਬੜਾ ਵੱਡਾ ਮੁੱਦਾ ਹੈ।
ਸਰ ਜਗਤਾਰ ਸਿੰਘ ਜੀ, ਆਖਰੀ ਸ਼ਬਦ, ਮੈਨੂੰ ਲੱਗਦਾ ਜਿਵੇਂ ਅਕਾਲੀ ਦਲ ਨੇ ਸਰਕਾਰ ਦੀ ਨਾਕਾਮੀ ਦੱਸਿਆ ਇਹਨੂੰ, ਔਰ ਜਿਸ ਤਰੀਕੇ ਨਾਲ ਪਿਛਲੇ 2 ਦਿਨ ਦੇ ਵਿੱਚ ਇਹਨੂੰ ਠੀਕ ਤਰੀਕੇ ਨਾਲ ਟੈਕਲ ਨਹੀਂ ਕੀਤਾ ਗਿਆ, ਅਖੇ ਜੇਕਰ ਕੋਈ ਕੈਂਪਸ ਦੇ ਬਾਹਰਲੇ ਪਾਸੇ ਵਿਅਕਤੀ ਲਗਾਤਾਰ ਤੁਹਾਨੂੰ ਸ਼ੱਕੀ ਲੱਗ ਰਿਹਾ ਸੀ, ਉਹਦਾ ਟਰੈਕ ਰਿਕਾਰਡ ਐਵੇਂ ਦਾ ਸੀ, ਤੁਹਾਨੂੰ ਪਤਾ ਵੀ ਸੀ ਪੁਲਿਸ ਨੂੰ, ਤਾਂ ਫਿਰ ਤੁਸੀਂ ਉਹਦੀ ਤਲਾਸ਼ੀ ਕਿਉਂ ਨਹੀਂ ਲਈ? ਕਈ ਸਾਰੇ ਸਵਾਲ ਅੱਜ ਆਏ ਨੇ। ਇੱਕ ਲਾਸਟ ਟਿੱਪਣੀ ਤੁਹਾਡੀ।
ਨਹੀਂ, ਜੇ ਤਲਾਸ਼ੀ ਕੋਈ ਕਿਸੇ ਨੇ ਲਈ ਜਾਵੇ ਤਾਂ ਫਿਰ ਤਾਂ ਨਾਲ ਦੀ ਨਾਲ ਹੀ ਆਬਜੈਕਸ਼ਨ ਹੋ ਜਾਣਾ। ਬੜੇ ਇਹਦੇ ਬਹੁਤ ਇਸ਼ੂ ਇਨਵੋਲਵ ਹੈਗੇ ਆ। ਦਰਬਾਰ ਸਾਹਿਬ ਜਾਣ ਵਾਲੇ ਕਿਸੇ ਬੰਦੇ ਦੀ ਤਲਾਸ਼ੀ ਨਹੀਂ ਲਈ ਜਾ ਸਕਦੀ।
ਬੜਾ ਸਿੰਪਲ ਜਿਹਾ ਗੱਲ ਹੈ, ਮੈਂ ਸਿਧਾਂਤਕ ਗੱਲ ਨਹੀਂ ਕਰਨੀ। ਉੱਥੇ ਅਕਾਲ ਤਖਤ ਹੈ ਅੰਦਰ, ਗੁਰੂ ਹਰਗੋਬਿੰਦ ਦਾ ਪਹਿਲਾ ਆਦੇਸ਼ ਕੀ ਸੀਗਾ? ਤੁਸੀਂ ਉਸ ਤੋਂ ਬਾਅਦ ਤਲਾਸ਼ੀ ਲੈ ਸਕਦੇ ਹੋ ਕਿਸੇ ਦੀ। ਸੋ ਇਹ ਅਪਰੋਚ ਜਿਹੜੀ ਹੈਗੀ ਇੱਕ, ਇਹ ਠੀਕ ਕਰਨ ਵਾਲੀ ਹੈ, ਲੇਕਿਨ ਇਹ ਗੱਲ ਤਸਲੀਮ ਕਰਨੀ ਚਾਹੀਦੀ ਹੈ, ਜਿਹੜੀ ਉਹ ਸੰਘਰਸ਼ ਸ਼ੁਰੂ ਹੋਇਆ ਹੋਇਆ ਨਾ, ਉਹ ਖਤਮ ਨਹੀਂ ਹੋਇਆ, ਤੇ ਉਹਦੇ ਕਲੋਜ਼ਰ ਵਾਸਤੇ ਅੱਗੇ ਤੁਹਾਨੂੰ ਸਟੈਪ ਲੈਣੇ ਪੈਣਗੇ।
Yes,
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you.